ਉਹਦੇ ਨਾਲ ਜੇ ਅਸੀਂ ਚੰਡੀਗੜ੍ਹ ਦੇਖੀਏ, ਚੰਡੀਗੜ੍ਹ ਕਿਉਂ ਯੂਟੀ ਰੱਖਣਾ ਚਾਹੁੰਦੇ ਨੇ? ਬਹੁਤ ਸਾਰੇ ਲੋਕਾਂ ਦਾ ਇਹ ਵਿਚਾਰ ਹੈ ਵੀ ਜੀ ਚੰਡੀਗੜ੍ਹ ਦਾ ਵਿਕਾਸ ਰੁਕ ਜੂਗਾ, ਪੰਜਾਬ ਤੋਂ ਕੁਝ ਨਹੀਂ ਹੋਣਾ। ਮੈਂ ਦੋ ਸਵਾਲ, ਪਹਿਲਾਂ ਤਾਂ ਚੰਡੀਗੜ੍ਹ ਬਣਿਆ, ਇਹ 1952 ਦਾ ਕਾਨੂੰਨ ਬਣਿਆ ਸੀ, ਪੰਜਾਬ ਕੈਪੀਟਲ ਐਕਟ 1952, ਰਾਜਧਾਨੀ ਦਾ, ਪੰਜਾਬ ਦੀ ਰਾਜਧਾਨੀ ਹੈ ਇਹ।
ਜੀ। ਹਾਂ।
ਇਹ ਕਾਨੂੰਨ ਦਾ ਨਾਂ ਹੀ ਪੰਜਾਬ ਕੈਪੀਟਲ ਹੈ, ਪੰਜਾਬ ਰਾਜਧਾਨੀ ਕਾਨੂੰਨ 1952।
ਜੀ। ਹਾਂ।
ਜੇ ਪੰਜਾਬ ਦੀ ਰਾਜਧਾਨੀ ਹੈ ਭਾਈ, ਤੁਸੀਂ ਗਹਿਣੇ ਕਿਵੇਂ ਦੇ ਦੋਗੇ?
ਹਾਂ।
ਤੁਸੀਂ ਮੁਫਤ ਕਿਸੇ ਨੂੰ ਕਿਵੇਂ ਦੇ ਦੋਗੇ?
ਹਾਂ।
ਹੁਣ ਪੰਜਾਬ ਰਾਜਧਾਨੀ ਕਾਨੂੰਨ 1952 ਚ ਬਣਿਆ, ਦੇਸ਼ ਤਾਂ 47 ਚ ਆਜ਼ਾਦ ਹੋਇਆ ਸੀ, 52 ਤੋਂ ਲੈ ਕੇ 66 ਚ ਸਭ ਤੋਂ ਇਹ ਖੋਲਿਆ।
ਹਾਂ। ਹੂੰ।
ਸਾਡੇ ਕੋਲ ਤਾਂ 14 ਸਾਲ ਹੀ ਰਹੇ, 14 ਸਾਲ ਤੇ ਰੱਕੜਾਂ ਪਈਆਂ ਸੀ, ਜੰਗਲ ਪਏ ਸੀ, ਪਹਾੜ ਪਏ ਸੀ। 14 ਸਾਲਾਂ ਚ ਅਸੀਂ ਇਹਦੇ ਸੈਕਟਰ ਬਣਾਏ, 14 ਸਾਲਾਂ ਚ ਅਸੀਂ ਯੂਨੀਵਰਸਿਟੀ ਬਣਾਈ, ਇੱਥੇ ਪੀਜੀਆਈ ਬਣਾਈ, ਇੱਥੇ ਪੰਜਾਬ ਇੰਜੀਨੀਅਰਿੰਗ ਕਾਲਜ ਬਣਾਇਆ, ਇੱਥੇ ਅਸੀਂ ਆਰਟਸ ਕਾਲਜ ਬਣਾਇਆ, ਇੱਥੇ ਵੂਮਨ ਕਾਲਜ ਬਣਾਇਆ, ਇੱਥੇ ਮੈਨ ਦਾ ਕਾਲਜ ਬਣਾਇਆ।
ਹਾਂ। ਹਾਂ।
ਕਿਹੜੀ ਚੀਜ਼ ਹੈ ਜਿਹੜੀ ਅਸੀਂ ਇੱਥੇ ਨਹੀਂ ਬਣਾਈ? ਆ ਪੂਰੀ ਸੈਕਟਰੀਏਟ ਬਣਾਈ, ਵਿਧਾਨ ਸਭਾ ਬਣਾਈ, ਇੰਡਸਟਰੀ ਏਰੀਆ ਵਿਕਸਿਤ ਕਰਿਆ, ਇੰਡਸਟਰੀ ਲਗਵਾਈ, ਗਵਰਨਮੈਂਟ ਪ੍ਰੈਸ ਦੀ ਬਿਲਡਿੰਗ ਬਣਾਈ, ਗਵਰਨਮੈਂਟ ਪ੍ਰੈਸ ਆਪਦਾ ਵੀ ਸਰਕਾਰ ਆਪਦੀ ਪ੍ਰਿੰਟਿੰਗ ਆਪ ਕਰੇਗੀ, ਗਵਰਨਮੈਂਟ ਦੇ ਇੰਨੇ ਕੋਠੀਆਂ ਬਣਾਈਆਂ, ਹਾਈ ਕੋਰਟ ਬਣਾਈ, ਹਾਈ ਕੋਰਟ ਦੀ ਐਡੀ ਵੱਡੀ ਬਿਲਡਿੰਗ ਬਣਾਈ।
ਹਾਂ। ਹਾਂ। ਹਾਂ।
ਇਹ ਭਾਈ ਅਸੀਂ ਤਾਂ 14 ਸਾਲਾਂ 'ਚ ਹੀ ਬਣਾਤੀ, ਕੱਚੇ ਤੋਂ ਸ਼ੁਰੂ ਕਰਕੇ ਜ਼ੀਰੋ ਤੋਂ, ਜਿੱਥੇ ਹੈ ਹੀ ਕੁਛ ਨਹੀਂ ਸੀ,
ਜੀ।
ਮੈਦਾਨ ਵੀ ਨਹੀਂ ਸੀ, ਜੰਗਲ ਸੀ, ਪਹਾੜ ਸੀ, ਉਹਨੂੰ ਢਾਹ ਟਿੱਬੇ ਢਾਹ ਕੇ 14 ਸਾਲ 'ਚ। ਆ ਪੀਜੀਆਈ 'ਚ ਕੈਰੋਂ ਬਲਾ ਕਹਿੰਦੇ ਨੇ, ਜਿੱਥੇ ਡਾਇਰੈਕਟਰ ਬਹਿੰਦਾ ਉਹ ਕੈਰੋਂ ਦੀ ਫੋਟੋ ਹੈ ਉੱਥੇ ਲੱਗੀ ਹੋਈ।
ਹੂੰ। ਹੂੰ। ਜੀ।
ਸੋ ਅਸੀਂ ਤਾਂ 14 ਸਾਲ 'ਚ ਬਣਾ ਲਿਆ। ਇਹਨਾਂ ਨੇ ਕੀ ਕਰਿਆ? ਇਹਨਾਂ ਨੇ ਇੰਡਸਟਰੀ ਸਾਰੀ ਖਤਮ ਕਰਤੀ, ਉੱਥੇ ਰੰਟੇ ਮਾਲ ਬਣਾਤੀ, ਅਰਬਾਂ ਰੁਪਈਆ ਖਾ ਗਏ ਹੋਣਗੇ ਵਿੱਚੋਂ। ਮੈਨੂੰ ਕਹਿਣ 'ਚ ਕੋਈ ਝਿਜਕ ਨਹੀਂ, ਤੁਸੀਂ ਤਾਂ ਕਾਗਜ਼ੀ ਬਦਲਿਆ ਨਾ ਉਹਦਾ।
ਹੂੰ।
ਦੱਸੋ ਤੁਹਾਨੂੰ ਉਹ ਇੰਡਸਟਰੀ ਦੇ ਵਾਸਤੇ ਜ਼ਮੀਨ, ਸਾਡੀ ਜ਼ਮੀਨ ਖੋਹੀ। ਇੱਥੇ ਟ੍ਰਿਬਿਊਨ ਚੌਕ ਦੇ ਲਾਗੇ ਬਰਾਤ ਆਈ ਹੋਈ ਸੀ, ਉਹਨਾਂ ਨੂੰ ਕੁੱਟ ਕੇ ਕੱਢਿਆ ਘਰੋਂ।
ਹਾਂ।
ਕੁੜੀ ਦੀ ਬਰਾਤ ਆਈ ਹੋਈ ਨੂੰ ਕੁੱਟ ਕੇ ਕੱਢਿਆ ਸੀ।
ਹੂੰ।
ਸੋ ਇਸ ਕਰਕੇ ਇਹ ਜਿਹੜੀ ਹੈ, ਪਹਿਲਾ ਤਾਂ ਸਵਾਲ ਇਹ ਵੀ ਅਸੀਂ ਤਾਂ 14 ਸਾਲ ਚ ਕਰਿਆ ਸੀ, ਤੁਸੀਂ 59 ਸਾਲ ਹੋ ਗਏ, 1966 ਤੋਂ ਲੈ ਕੇ ਅੱਜ 59 ਸਾਲ ਹੋ ਗਏ।
ਹਾਂ।
ਤੁਸੀਂ ਦੱਸੋ 59 ਸਾਲ ਚ ਕੀ ਕਰਿਆ?
ਹਾਂ।
ਇੱਕ ਤੁਸੀਂ ਮੈਡੀਕਲ ਕਾਲਜ ਬਣਾਇਆ 32 ਚ, 16 ਸੈਕਟਰ ਦਾ ਹਸਪਤਾਲ ਤਾਂ ਪਹਿਲਾਂ ਹੀ ਬਣਾਇਆ ਹੋਇਆ ਸੀ।
ਜੀ।
ਤੁਸੀਂ ਇੱਕ 32 ਚ ਮੈਡੀਕਲ ਕਾਲਜ ਬਣਾਇਆ, ਇੱਕ ਡਿਪਲੋਮੇ ਦਾ ਕਾਲਜ ਹੁੰਦਾ ਇੰਜੀਨੀਅਰਿੰਗ ਦਾ 26 ਸੈਕਟਰ ਚ, ਉਹਨੂੰ ਤੁਸੀਂ ਇੰਜੀਨੀਅਰਿੰਗ ਕਾਲਜ ਬਣਾਤਾ।
ਹਾਂ।
ਆਹ ਦੋ ਤੁਸੀਂ ਬਣਾਏ ਨੇ ਪੜ੍ਹਾਈ ਚ, ਹੋਰ ਦੱਸ ਦਿਓ ਤੀਜੀ ਗੱਲ ਦੀ ਕੁਛ ਕਰੀ ਹੋਵੇ, ਕੋਈ ਨਵਾਂ ਕੁਛ ਸ਼ੁਰੂ ਕਰਿਆ ਹੋਵੇ, ਕੋਈ ਵੱਡੀ ਗੱਲ ਸ਼ੁਰੂ ਕਰੀ ਹੋਵੇ।
ਹਾਂ।
ਇੱਕ ਆ ਇੱਥੇ ਸ਼ਾਇਦ ਆ ਇੱਥੇ ਬਣਾਇਆ, ਉਹਦਾ ਨਾਂ ਹੈ ਬਿਜ਼ਨਸ ਮੈਨੇਜਮੈਂਟ ਦਾ ਕਾਲਜ, ਆ 50 'ਚ ਹੀ ਬਣਾਇਆ ਹੋਇਆ। ਸੋ ਤੁਸੀਂ ਭਾਈ ਕਿਹੜਾ ਬਣਾਇਆ ਇਹ ਤਾਂ ਦੱਸ ਦਿਓ।
ਹਾਂ।
ਸਾਰੇ ਸਕੂਲ ਪਹਿਲਾਂ ਦੇ ਬਣੇ ਹੋਏ ਸੀ।
ਹਰ ਸੈਕਟਰ 'ਚ ਸਕੂਲ ਸੀ।
ਬਿਲਕੁਲ।
ਤੁਸੀਂ ਦੱਸੋ ਵੀ ਕੀ ਬਣਾਇਆ? ਸੜਕਾਂ ਉਦੋਂ ਹੀ ਬਣੀਆਂ ਹੋਈਆਂ ਸੀ, ਪਾਰਕ ਉਦੋਂ ਹੀ ਬਣੇ ਹੋਏ ਸੀ। ਇਹ ਤਾਂ ਦੱਸ ਦੇਣ ਨਾ ਵੀ ਇਹਨਾਂ ਨੇ ਕੀ ਬਣਾਇਆ। ਜਿਹੜੇ ਕਹਿੰਦੇ ਅਸੀਂ ਤਾਂ ਵਿਕਾਸ ਕਰ ਰਹੇ ਹਾਂ ਇਹਦਾ। ਇੱਥੇ ਸਾਡੇ ਘਰ ਦੇ ਲਾਗੇ ਨਾ ਇੱਕ ਚੱਕਰ ਬਣਨਾ ਸੀ, ਸੱਚੇ ਮੁੱਚੇ 1.5 ਸਾਲ ਚੱਕਰ ਹੀ ਨਹੀਂ ਬਣਿਆ ਇਹਨਾਂ ਤੋਂ। ਇਹੀ ਜੀ ਨਲਾਇਕ ਸਰਕਾਰ।
ਬਿਲਕੁਲ ਬਿਲਕੁਲ, ਮੈਂ ਵੀ, ਹਾਂ, ਮੈਂ ਵੀ ਦੇਖਦਾ ਰਿਹਾ, ਹਾਂਜੀ।
ਹਾਂ, ਫਿਰ ਜਿੱਥੇ ਐਨੇ ਨਲਾਇਕ ਨੇ ਯੂਟੀ ਵਾਲੇ ਵੀ ਜਿਵੇਂ ਅੱਗੇ ਜਾ ਕੇ ਜੇ ਰਸਤਾ ਬੰਦ ਹੈ ਨਾ, ਉੱਥੇ ਜਾ ਕੇ ਪਤਾ ਲੱਗਦਾ ਬੰਦੇ ਨੂੰ ਵੀ ਰਸਤਾ ਬੰਦ ਹੈ, ਪਿਛਲੇ ਚੌਕ ਤੇ ਨਹੀਂ ਲਿਖ ਕੇ ਲਾਉਂਦੇ ਵੀ ਭਾਈ ਅੱਗੇ ਇਸ ਦਿਸ਼ਾ ਦਾ ਰਸਤਾ ਬੰਦ ਹੈ।
ਹਾਂ ਹਾਂ ਬਿਲਕੁਲ।
ਇੰਨੀ ਮਾੜੀ, ਜਿੰਨੀ ਕਰਪਸ਼ਨ ਇੱਥੇ ਹੈ, ਜਿੰਨੀ ਠੱਗੀ ਇੱਥੇ ਹੈ, ਉਨੀ ਤਾਂ ਕਿਤੇ ਹੋਰ ਹੈ ਹੀ ਨਹੀਂ, ਕਿਉਂਕਿ ਅਫਸਰਸ਼ਾਹੀ ਕੰਮ ਕਰਦੀ ਹੈ, ਉਹਨੂੰ ਕੋਈ ਪੁੱਛਣ ਵਾਲਾ ਨਹੀਂ।
ਹਾਂ ਹਾਂ ਹਾਂ
ਸਰਕਾਰ ਜਿੰਨੀ ਮਰਜ਼ੀ ਮਾੜੀ ਹੋਵੇ, ਆਪਾਂ ਕਹਿੰਦੇ ਹਾਂ ਆਪ ਦੀ ਸਰਕਾਰ ਬਹੁਤ ਮਾੜੀ ਹੈ, ਤੁਸੀਂ ਅੱਜ ਵੀ ਆਪ ਤੇ MLA ਦੀ ਬਾਂਹ ਫੜ ਕੇ ਜਾ ਕੇ ਕਹਿ ਸਕਦੇ ਹੋ ਵੀ ਚੱਲ ਭਾਈ ਸਾਡਾ ਕੰਮ ਕਰ,
ਹਾਂ ਬਿਲਕੁਲ।
ਕੋਈ ਨਾ ਕੋਈ ਜਵਾਬ ਤਾਂ ਦਿਓ। ਕੋਈ DC ਦੀ ਬਾਂਹ ਫੜ ਸਕਦਾ?
ਹਾਂ ਨਾ।
ਅਫਸਰਸ਼ਾਹੀ 'ਚ ਤਾਂ ਤੁਸੀਂ ਨਾਇਬ ਤਹਿਸੀਲਦਾਰ ਨੂੰ ਨਹੀਂ ਪੁੱਛ ਸਕਦੇ, ਉਹਨੇ ਕਹਿ ਦੇਣਾ ਬਾਹਰ ਚੱਲ।
ਹਾਂ
ਸੋ ਇਸ ਕਰਕੇ ਇੱਥੇ ਕਿਉਂਕਿ ਅਫਸਰਸ਼ਾਹੀ ਹੈ, ਅਫਸਰਸ਼ਾਹੀ ਨੇ ਜਿੰਨਾ ਇੱਥੇ ਭੱਠਾ ਬਿਠਾਇਆ ਹੈ, ਓਨਾ ਤਾਂ ਕਿਤੇ ਹੋਰ ਬੈਠੇ ਹੀ ਨਹੀਂ।
ਬਿਲਕੁਲ। ਹੂੰ
ਜੇ ਇਹਨਾਂ 'ਚ ਹਿੰਮਤ ਆ ਤਾਂ ਦੱਸ ਦੇਣ। ਗਵਰਨਮੈਂਟ ਪ੍ਰੈਸ ਇਹਨਾਂ ਨੇ ਬੰਦ ਕਰਤੀ। ਇੱਕ ਹੋਰ ਮੈਂ ਸਮਾਨਾਂਤਰ ਦੱਸਦਾ, ਇੱਕ ਪੰਚਾਇਤ ਭਵਨ 18 'ਚ, ਇਹ ਪੰਜਾਬ ਦਾ ਸੀ,
ਹਾਂ ਜੀ।
ਇਹ ਯੂਟੀ ਨੇ ਉਹਦਾ ਪ੍ਰਬੰਧ ਲੈ ਲਿਆ,
ਹਾਂ
ਪੰਜਾਬ ਨੇ ਆਪਦਾ ਕਿਸਾਨ ਭਵਨ ਬਣਾ ਲਿਆ। ਇਸੇ 1984 ਦਾ ਬਣਿਆ ਹੋਇਆ ਨਾਲੇ ਹੈ, ਉਹ ਪੰਜਾਬ ਦੇ ਕਬਜ਼ੇ 'ਚ। ਦੋਨਾਂ ਦਾ ਹਾਲ ਜਾ ਕੇ ਦੇਖ ਲਓ, ਫਿਰ ਤੁਹਾਨੂੰ ਪਤਾ ਲੱਗੂ ਵੀ ਕਿਸਾਨ ਭਵਨ ਕਿੱਥੇ ਦਾ ਕਿੱਥੇ ਹੈ ਤੇ ਉਹ ਜਿਹੜਾ ਬਣਿਆ ਬਣਾਇਆ ਇਹਨਾਂ ਨੇ 66 ਚ ਲਿਆ ਸੀ, ਉਹਦਾ ਹਾਲ ਕੀ ਹੈ।
ਹਾਂ ਹੂੰ ਜੀ।
ਉੱਥੇ ਕਮਰੇ 'ਚ ਰਹਿਣ ਨੂੰ ਜੀ ਨਹੀਂ ਕਰਦਾ, ਇੱਥੇ ਡੋਰਮੈਟਰੀ 'ਚ ਵੀ ਪਾ ਕੇ ਮਜ਼ਾ ਆਉਂਦਾ।
ਹਾਂ ਹਾਂ
ਇੰਨੇ ਸਾਲਾਂ ਤੋਂ ਇਹ ਕਿਸਾਨ ਭਵਨ ਚੱਲ ਹੀ ਰਿਹਾ ਹੈ।
ਬਿਲਕੁਲ ਬਿਲਕੁਲ।
39 ਸਾਲ ਹੋ ਗਏ ਸਾਡੇ ਪ੍ਰਬੰਧ 'ਚ ਉਸੇ ਆਪਣਾ 41 ਸਾਲ, 41 ਸਾਲ ਤੋਂ ਅਸੀਂ ਤਾਂ ਕਿਸਾਨ ਭਵਨ ਨੂੰ ਚਲਾ ਰਹੇ ਹਾਂ ਬਹੁਤ ਵਧੀਆ ਮੰਡੀ ਬੋਰਡ ਰਾਹੀਂ। ਇਹਨਾਂ ਤੋਂ ਕਿਉਂ ਨਹੀਂ ਚੱਲਿਆ ਪੰਚਾਇਤ ਭਵਨ?
ਹਾਂ
ਇਹ ਜਵਾਬ ਦੇ ਦੇਣ। ਸੋ ਇਸ ਕਰਕੇ ਇਹ ਇੱਕ ਤਾਂ ਇਹ ਪੱਖ ਹੋ ਗਿਆ।
ਹਾਂ
ਹੁਣ ਤਾਜ਼ਾ ਲਾ ਲਓ, ਇਹਨਾਂ ਨੇ ਤਾਂ ਚੰਡੀਗੜ੍ਹ ਦਾ ਬੁਰਾ ਹਾਲ ਕਰਤਾ।
ਹਾਂ ਹਾਂ
ਆਹ ਮੋਹਾਲੀ ਦਾ ਏਰੀਆ ਦੇਖ ਲਓ, ਇਹਦਾ ਮੁਕਾਬਲਾ ਕਰਕੇ ਦਿਖਾਵੇ ਚੰਡੀਗੜ੍ਹ। ਜਿੰਨੀਆਂ ਨਵਾਂ ਚੰਡੀਗੜ੍ਹ ਕਹਿੰਦੇ ਨੇ ਜਿਹਨੂੰ, ਇੱਧਰ ਜਾਂਦਾ ਨਾ ਪੀਜੀਆਈ ਤੋਂ ਗਾਹਾਂ ਪਿੰਡ ਆ ਇੱਕ,
ਜੀ ਜੀ।
ਉਹ ਯੂਟੀ ਦਾ।
ਧਨਾਸ।
ਉੱਥੇ ਜਿੰਨੀ ਸੜਕ ਦੇ ਉੱਤੇ ਜਾਂਦਾ ਵੱਡੀਆਂ ਵੱਡੀਆਂ ਸੀ ਉੱਥੇ ਟਾਟੇ ਦਾ ਹਸਪਤਾਲ ਜੀ, ਉੱਥੇ ਕੇਂਦਰ ਦਾ ਸੈਂਟਰ ਦਾ ਹਸਪਤਾਲ ਖੋਲ੍ਹਤਾ ਕੈਂਸਰ ਦਾ, ਫਿਰ ਉੱਥੇ ਇੱਕ ਮੈਂਟਲ ਇੰਸਟੀਚਿਊਟ ਖੋਲ੍ਹਤੀ, ਉੱਥੇ ਆਈ ਪਤਾ ਨਹੀਂ ਕੀ ਕੁਛ ਉੱਥੇ ਬਣਾਤਾ।
ਹਾਂ
ਉਹ ਅਸੀਂ ਬਣਾਇਆ।
ਹਾਂ।
ਇਦਾਂ ਹੀ ਇੱਧਰ ਲਾ ਲਓ, ਐਡੇ ਐਡੇ ਪ੍ਰਾਈਵੇਟ ਵੀ ਸਰਕਾਰੀ ਵੀ ਯੂਨੀਵਰਸਿਟੀ ਵੀ ਬਣਾਤੀਆਂ।
ਜੀ।
ਫਿਰ ਅਸੀਂ ਮੈਡੀਕਲ ਕਾਲਜ ਵੀ ਬਣਾਤਾ ਡਾਕਟਰ BR Ambedkar.
ਹਾਂ।
ਮਤਲਬ ਜੇ ਕੋਈ ਪੁੱਛੇ ਵੀ ਮੋਹਾਲੀ ਤਾਂ ਅਸੀਂ ਕਰ ਰਹੇ ਹਾਂ ਨਾ, ਮੋਹਾਲੀ ਤਾਂ ਇਹ ਨਹੀਂ ਕਰ ਰਹੇ, ਤੇ ਫਿਰ ਮੋਹਾਲੀ ਐਡੀ ਐਡੀ ਵਿਕਸਿਤ ਕਿਵੇਂ ਹੋਈ ਹੈ?
ਹਾਂ। ਬਿਲਕੁਲ।
ਪੰਚਕੂਲਾ ਕਿਉਂ ਨਹੀਂ ਹੋਇਆ? ਪੰਚਕੂਲਾ ਔਰ ਚੰਡੀਗੜ੍ਹ ਜਿੱਦੇ ਮਰਜ਼ੀ ਸਾਡਾ ਮੁਕਾਬਲਾ ਕਰ।
ਹੂੰ। ਹਾਂ।
ਜਿਹੜੇ ਬੰਦੇ ਸੁਰੇਸ਼ ਕੁਮਾਰ ਹੋਰੀ ਕਹਿੰਦੇ ਨੇ ਵੀ ਇਹਨਾਂ ਤੋਂ ਪਤਾ ਕੁਛ ਨਹੀਂ, ਹਾਲਾਂਕਿ ਸੁਰੇਸ਼ ਕੁਮਾਰ ਹੋਰੀ ਆਪ ਅਫਸਰ ਇੱਥੇ ਹੀ ਰਹੇ ਨੇ, ਕਿਉਂਕਿ ਅਫਸਰਸ਼ਾਹੀ ਖਰਾਬ ਕਰਦੀ ਹੈ।
ਹੂੰ। ਬਿਲਕੁਲ।
ਜੇ ਮੋਹਾਲੀ ਦੇ ਵਿੱਚ ਕਿਸੇ ਦਾ, ਸਾਡੇ ਸਿਆਸਤਦਾਨ ਸਾਰੇ ਮਾੜੇ ਸੀ ਆਪਾਂ ਮੰਨ ਲੈਂਦੇ ਹਾਂ, ਸਾਰੇ 2 ਨੰਬਰ ਦਾ ਕੰਮ ਕਰਦੇ ਸੀ ਆਪਾਂ ਮੰਨ ਲੈਂਦੇ ਹਾਂ, ਫਰਜ਼ ਕਰੋ।
ਹਾਂ।
ਹਾਲਾਂਕਿ ਮੈਂ ਨਹੀਂ ਕਹਿੰਦਾ ਵੀ ਇਹ ਨਾ ਤੁਸੀਂ ਕਹਿੰਦੇ ਹੋ, ਮੈਂ ਇਹ ਕਹਿੰਦਾ ਵੀ ਜੇ ਅਸੀਂ ਇੰਨੇ ਨਲਾਇਕ ਸੀ ਫਿਰ ਅਸੀਂ ਇੰਨਾ ਬਣਾ ਕਿਵੇਂ ਲਿਆ?
ਹਾਂ। ਜੀ। ਹਾਂ।
ਨਾ ਸਾਨੂੰ ਕੰਮ ਆਉਂਦਾ ਸੀ, ਨਾ ਅਸੀਂ ਇਮਾਨਦਾਰ ਸੀਗੇ, ਨਾ ਸਾਡੇ 'ਚ ਕੋਈ ਏਕਾ ਸੀ, ਨਾ ਸਾਡੇ 'ਚ ਕੋਈ ਲਿਆਕਤ ਸੀ, ਨਾ ਸਾਡੇ ਕੋਲ ਕੋਈ ਪੈਸਾ ਸੀ, ਫਿਰ ਅਸੀਂ ਬਣਾ ਕਿਵੇਂ ਲਿਆ?
ਬਿਲਕੁਲ। ਹਾਂ।
ਇਹੀ ਡਰਾਮਾ ਸੁਰੇਸ਼ ਕੁਮਾਰ ਨੇ ਅੱਜ ਕਰਿਆ ਕਿ ਚੰਡੀਗੜ੍ਹ ਪੰਜਾਬ ਤੋਂ ਚੱਲ ਨਹੀਂ ਸਕਦਾ।
ਹਾਂ।
ਉਹਨੇ ਇਹ ਤਾਂ ਨਹੀਂ ਕਿਹਾ ਵੀ ਪੰਜਾਬ ਦੇ ਅਧਿਕਾਰੀ ਨਲਾਇਕ ਨੇ, ਕਿਉਂਕਿ ਆਪ ਵੀ ਪੰਜਾਬ ਦਾ ਅਧਿਕਾਰੀ ਰਿਹਾ, ਇਹ ਕਿਵੇਂ ਕਹੇ?
ਬਿਲਕੁਲ। ਹਾਂ।
ਫਿਰ ਉਹਨੇ ਇਹ ਕਹਿਤਾ ਵੀ ਪੰਜਾਬ ਕੋਲ ਪੈਸਾ ਹੈ ਨਹੀਂ। ਚੰਡੀਗੜ੍ਹ ਦਾ ਜੀਵਨ ਜਿਹੜਾ, ਇੱਕ ਤਾਂ ਉਹਨੇ ਚੰਡੀਗੜ੍ਹ ਨੂੰ ਬ੍ਰਾਹਮਣ ਬਣਾਤਾ, ਵਿਪਰ ਬਣਾਤਾ ਵੀ ਚੰਡੀਗੜ੍ਹ ਉੱਪਰ ਹੈ, ਇਹਦਾ ਜੀਵਨ ਬਹੁਤ ਉੱਚਾ ਹੈ।
ਹਾਂ।
ਇਹਨਾਂ ਨੂੰ ਪੁੱਛੋ ਵੀ ਚੰਡੀਗੜ੍ਹ ਦੇ ਵਿੱਚ ਜਿਹੜੇ ਛੋਟੇ ਛੋਟੇ ਘਰ ਬਣਾਏ ਨੇ ਉਹ ਚੰਡੀਗੜ੍ਹ ਦੇ ਨਹੀਂ ਹੈਗੇ?
ਹਾਂ।
ਜਿਹੜੀਆਂ ਇੱਥੇ 8 ਕਲੋਨੀਆਂ ਨਾ ਕਿੰਨੀਆਂ 23 ਕਲੋਨੀਆਂ ਚੰਡੀਗੜ੍ਹ, 23 ਪਿੰਡ 23 ਕਲੋਨੀਆਂ।
ਹਾਂ। ਹਾਂ।
ਉਹ 23 ਕਲੋਨੀਆਂ ਜਿਹੜੀਆਂ ਸੀ ਉਹ ਅਰਬਨ ਸਲਮ ਨਹੀਂ ਸੀ, ਬਸਤੀਆਂ ਨਹੀਂ ਸੀਗੀਆਂ, ਉੱਥੇ ਨਸ਼ੇ ਨਹੀਂ ਸੀ, ਉੱਥੇ ਜੂਆ ਨਹੀਂ ਸੀ।
ਹਾਂ।
ਉਹ ਤੁਸੀਂ ਕਈ ਉਹਨਾਂ ਚੋਂ 4 ਨੰਬਰ ਕਲੋਨੀ, 5 ਨੰਬਰ ਕਲੋਨੀ, ਸਾਡੇ ਘਰ ਦੇ ਲਾਗੇ ਵੀ ਇੱਕ ਹੁੰਦੀ ਸੀ, ਅਬਦੈਲ ਜੇਲ੍ਹ ਦੇ ਲਾਗੇ। ਉਹ ਤੁਸੀਂ ਫਿਰ ਹੌਲੀ ਹੌਲੀ ਚੱਕਤੀਆਂ, ਉਹਨਾਂ ਨੂੰ ਘਰ ਬਣਾ ਕੇ ਦੇ ਦਿੱਤੇ, ਕਿਉਂਕਿ ਤੁਹਾਡੇ ਕੋਲ ਪੈਸਾ ਸੀ ਕਿ ਉਹ ਬਣਾਵੇ ਤੋਰੀਆਂ ਬੜੀ ਬਹੂ ਤਾਂ ਨਾ।
ਹਾਂ। ਹਾਂ। ਬਿਲਕੁਲ। ਹਾਂ।
ਵੀ ਤੁਸੀਂ ਦੱਸੋ, ਤੁਸੀਂ ਹੁਣ ਵੀ ਤੁਹਾਡੀਆਂ ਸਲਮ ਨੇ, ਹੁਣ ਤੁਹਾਡੇ ਘਰਾਂ 'ਚ ਕੰਮ ਕਰਨ ਵਾਸਤੇ ਉਹ ਜਗਤਪੁਰੇ 'ਚੋਂ ਕੋਈ ਆ ਰਹੇ ਨੇ, ਕੋਈ ਡੱਡੂ ਮਾਜਰੇ 'ਚੋਂ ਆ ਰਹੇ ਨੇ।
ਹਾਂ।
ਤੁਸੀਂ ਕੀ ਕਰ ਰਹੇ ਹੋ? ਤੁਸੀਂ ਜਾ ਕੇ ਜਿਹੜੇ ਤੁਹਾਡੇ ਪਿੰਡ ਨੇ, ਸਿੰਘ ਸਾਹਿਬ, ਚੰਡੀਗੜ੍ਹ ਦਾ ਇਹ ਹਾਲ ਹੈ ਜਿਹੜਾ ਕਹਿੰਦਾ ਹਾਈ ਕੁਆਲਿਟੀ ਲਾਈਫ।